ਜੇ ਮਨਪ੍ਰੀਤ ਨੂੰ sandhara ਦੇਣ ਜਾਣਾ। ਮੈਂ ਪਿਛਲੀ ਵਾਰੀ ਗਈ ਹਾਂ ਨਾ, ਉਹਨੇ ਕਿੰਨੀ ਮੇਰੀ ਬੇਇੱਜ਼ਤੀ ਕਰਕੇ ਮੈਨੂੰ ਉੱਥੋਂ ਦਰਵਾਜ਼ੇ 'ਚੋਂ ਹੀ ਮੋੜਤਾ ਸੀ।
ਰਾਜ, ਪਿਛਲੀ ਵਾਰ ਗਲਤੀ ਆਪਣੀ ਵੀ ਹੈਗੀ ਸੀ। ਆਪਾਂ ਤਿਉਹਾਰ ਤੋਂ ਤਿੰਨ ਚਾਰ ਦਿਨ ਲੇਟ ਗਏ ਹਾਂ। ਨਾਲੇ ਜਿੱਦਾਂ ਤੈਨੂੰ ਤੇਰੇ ਭਰਾ ਦੀ ਉਡੀਕ ਰਹਿੰਦੀ ਨਾ, ਉੱਦਾਂ ਉਹਨੂੰ ਵੀ ਤੇ ਹੋਣੀ ਆ ਵੀ ਮੇਰਾ ਭਰਾ ਭਰਜਾਈ ਆਊ। ਠੀਕ ਹੈ, ਨਾਲੇ ਉਹਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ। ਤੇ ਤੂੰ ਏਦਾਂ ਕਰੀ ਵੀ ਤੂੰ ਹੁਣ ਜਾਣਾ ਤਾਂ ਹੈਗਾ ਹੀ ਆਪਣੇ ਪੇਕੇ, ਤੇ ਰਾਹ 'ਚ ਹੀ ਉਹਦਾ ਘਰ ਆਉਣਾ, ਤੇ ਜਾਂਦੀ ਜਾਂਦੀ ਉਹਨੂੰ sandhara ਦੇ ਦੀ।
ਲੈ ਦੱਸ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਜੀ? ਅਜੇ ਸਾਉਣ ਦਾ ਮਹੀਨਾ ਸ਼ੁਰੂ ਨਹੀਂ ਹੋਇਆ, ਇੰਨੇ ਦਿਨ ਮੈਂ ਪਹਿਲਾਂ ਹੀ ਜਾ ਕੇ ਦੇ ਆਵਾਂ sandhara, ਉਹ ਕੀ ਸੋਚੂਗੀ?
ਉਹ ਕੁਛ ਨਹੀਂ ਸੋਚਦੀ, ਉਹ ਪਹਿਲਾਂ ਦੀ ਨਹੀਂ ਕੋਈ ਗੱਲ ਹੁੰਦੀ, ਬਾਅਦ 'ਚ ਨਹੀਂ ਜਾਣਾ ਚਾਹੀਦਾ ਤਿਉਹਾਰ ਤੋਂ ਪਹਿਲਾਂ, ਤੇ ਭਾਵੇਂ ਮਹੀਨਾ ਪਹਿਲਾਂ ਚੱਲ ਜਾਓ ਤੁਸੀਂ, ਕੁਛ ਨਹੀਂ ਕਹਿੰਦੀ ਉਹ। ਤੇ ਤੂੰ ਏਦਾਂ ਕਰ ਵੀ ਤੂੰ ਜਾਂਦੀ ਜਾਂਦੀ ਤਾਂ ਉਹਨੂੰ sandhara ਫੜਾ ਦੀ, ਠੀਕ ਹੈ? ਤੇ ਚੱਲ ਮੈਂ ਵੀ ਹੁਣ ਚੱਲਦਾ, ਮੈਂ ਵੀ ਲੇਟ ਹੋਣ ਡਿਆ, ਤੇ ਤੂੰ ਵੀ ਆਪਣੀ ਤਿਆਰੀ ਕਰ ਲਾ।
ਚਲੋ ਠੀਕ ਆ, ਫਿਰ ਮੈਨੂੰ ਦੇ ਦਿਓ ਪੈਸੇ ਅੱਜ ਹੀ, ਫਿਰ ਮੈਂ ਜਾਂਦੇ ਜਾਂਦੇ ਅੱਜ ਹੀ ਉਹਨੂੰ ਫੜਾ ਜਾਣਾ, ਸਮਾਨ ਪੈਕ ਕਰ ਲੈਂਦੀ ਹਾਂ।
ਆਹ ਫੜਾ ਦੇਣਾ। ਚੱਲ ਠੀਕ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਹਾਂਜੀ ਵਧੀਆ, ਠੀਕ, ਤੁਹਾਡਾ ਕੀ ਹਾਲ ਜੀ?
ਠੀਕ ਹੈ, ਵਧੀਆ। ਤੇ ਆਈ ਨੀ ਪੁੱਤ, ਮੈਂ ਟਿਕਣ ਡਈ ਆ।
ਹਾਂਜੀ ਮੰਮੀ, ਹੋਈ ਇਹਨਾਂ ਨਾਲ ਗੱਲ, ਇਹਦੇ ਪਾਪਾ ਨੇ ਵੀ ਨਾ ਜਾਣਾ ਬਾਹਰ ਦੋ ਹਫ਼ਤੇ ਵਾਸਤੇ ਆਫਿਸ ਦੇ ਕੰਮ ਹੀ।
ਅੱਛਾ।
ਉਹ ਕਹਿੰਦੇ ਸੀ ਅੱਜ ਹੀ ਚਲੇ ਜਾ ਭਾਵੇਂ, ਪਰ ਉਹ ਉਹਨਾਂ ਨੇ ਨਾ ਕਹਿੰਦੇ ਮਨਪ੍ਰੀਤ ਨੂੰ ਵੀ sandhara ਦੇ ਕੇ ਜਾਵੀਂ ਪਹਿਲਾਂ।
ਅੱਛਾ ਅੱਛਾ, ਚੱਲ ਵਧੀਆ ਗੱਲ ਆ, ਤੇ ਸਗੋਂ ਲਾਗੇ ਰਾਹ 'ਚ ਪੈਂਦੀ ਆ, ਆਉਂਦੀ ਹੁੰਦੀ ਉਹਦੇ ਕੋਲ ਵੀ ਹੋ ਆਈ।
ਮੰਮੀ ਉਹ ਤਾਂ ਠੀਕ ਹੈ ਤੁਹਾਡੀ ਗੱਲ, ਰਾਹ 'ਚ ਹੀ ਪੈਂਦੀ, ਪਰ ਤੁਹਾਨੂੰ ਦੱਸਿਆ ਤੇ ਪਿਛਲੀ ਵਾਰੀ ਕਿੱਦਾਂ ਉਹਨੇ ਮੇਰੀ ਬੇਇੱਜ਼ਤੀ ਕੀਤੀ ਸੀ ਜਦੋਂ ਮੈਂ ਗਈ ਹਾਂ ਉਹਨੂੰ sandhara ਦੇਣ। ਮੇਰਾ ਨਹੀਂ ਜੀਅ ਕਰਦਾ,
ਤੇ ਚੱਲ ਕੋਈ ਗੱਲ ਨੀ। ਹਾਂ।
ਮੇਰਾ ਨਹੀਂ ਜੀਅ ਕਰਦਾ ਉੱਥੇ, ਉਹਨੇ ਫੇਰ ਮੇਰੀ ਬੇਇੱਜ਼ਤੀ ਕਰਨੀ ਹੈ।
ਕਾਹਦੀ ਬੇਇੱਜ਼ਤੀ ਕਰਨੀ, ਕੋਈ ਗੱਲ ਨੀ ਆ, ਫਿਰ ਕੀ ਹੋਇਆ? ਉਹ ਨਾਲੇ ਤਾਂ ਤੂੰ ਨੀ ਜਾਣਾ, ਉਹਦੇ ਕੋਲ ਜਾਣਾ ਕਿੰਨੇ ਆ?
ਮੰਮੀ ਉਹਨੂੰ ਬੋਲਣ ਦਾ ਪਤਾ ਹੈਗਾ ਨਹੀਂ ਹੈ, ਫਿਰ ਮੈਨੂੰ ਗੁੱਸਾ ਆ ਜਾਂਦਾ ਹੈ।
ਕਿਉਂ? ਨਹੀਂ, ਗੁੱਸੇ ਵਾਲੀ ਕਿਹੜੀ ਗੱਲ ਆ ਇਹਦੇ ਵਿੱਚ? ਤੇਰੀ ਨਨਾਣ ਆ, ਫਿਰ ਕੀ ਜੇ ਵੱਧ ਘੱਟ ਬੋਲ ਵੀ ਦਿੰਦੀ ਆ ਤੇ ਕੋਈ ਗੱਲ ਨੀ, ਫਿਰ ਕੀ, ਉਹਦੀ ਕਿਹੜੀ ਮਾਂ ਬੈਠੀ ਇੱਥੇ।
ਚਲੋ ਠੀਕ ਆ ਫਿਰ ਮੰਮੀ, ਮੈਂ ਅੱਜ ਹੀ ਆਉਂਦੀ ਹਾਂ ਤੇ ਫਿਰ ਮੈਂ ਉਹਨੂੰ ਜਾਂਦੇ ਜਾਂਦੇ sandhara ਦੇ ਕੇ ਤੇ ਫਿਰ ਤੁਹਾਡੇ ਕੋਲ ਆ ਜਾਵਾਂਗੀ।
ਆਹੋ ਦੇ ਆ, ਉਹਦੇ ਵਿਚਾਰੇ ਨੇ ਕਿੰਨਾ ਦੁੱਖ ਸੁੱਖ ਫੋਲਣਾ ਹੋ ਸਕਦਾ ਉਹਨੂੰ ਚਿੜਚਿੜਾਪਨ ਤਾਂ ਹੋਵੇ ਵੀ ਉਹਦੀ ਮਾਂ ਨੀ ਹੈਗੀ, ਤੇ ਇਸ ਕਰਕੇ ਉਹ ਚਿੜਚਿੜਾਪਨ ਕਰਦੀ ਆ ਵੀ ਕਿਹਦੇ ਨਾਲ ਆਪਣਾ ਦੁੱਖ ਸੁੱਖ ਫੋਲੇ ਵਿਚਾਰੀ।
ਆਹ ਮੰਮੀ ਇਹ ਵੀ ਗੱਲ ਹੈ।
ਮਾਵਾਂ ਧੀਆਂ ਕਈ ਗੱਲਾਂ ਕਰ ਲੈਂਦੀਆਂ, ਲੜ ਵੀ ਲੈਂਦੀਆਂ, ਹੱਸ ਵੀ ਲੈਂਦੀਆਂ, ਤੇ ਉਹ ਕਿਹਦੇ ਨਾਲ ਕਰੇ?
ਹੂੰ।
ਉਹ ਇਸ ਕਰਕੇ ਤੇਰੇ ਨਾਲ ਥੋੜਾ ਜਿਹਾ ਗੁੱਸਾ ਕੱਢਦੀ ਆ, ਹੋਰ ਕੋਈ ਗੱਲ ਨੀ ਗੀ, ਸੁਭਾਅ ਠੀਕ ਆ ਉਹਦਾ।
ਚਲੋ ਠੀਕ ਹੈ ਮੰਮੀ, ਤੁਸੀਂ ਵੀ ਇੰਨਾ ਜ਼ੋਰ ਲਾਉਣ ਡੇ, ਫਿਰ ਮੈਂ ਉਹਨੂੰ ਪਹਿਲਾਂ sandhara ਦੇ ਕੇ ਤੇ ਫਿਰ ਹੀ ਤੁਹਾਡੇ ਕੋਲ ਆਉਂਗੀ।
ਆਹੋ, ਦੇ ਕੇ ਆਈ, ਨਾਲੇ ਵਧੀਆ ਪੁੱਤ, ਦੇਣਾ ਪੈਣਾ ਚਾਹੀਦਾ ਵਾ।
ਚਲੋ ਠੀਕ ਹੈ, ਮੈਂ ਫਿਰ ਸਮਾਨ ਪੈਕ ਕਰ ਲਾਂ।
ਚੱਲ ਠੀਕ। ਹਾਂ, ਕਰ ਲੈ ਤੇ ਫਿਰ ਟਾਈਮ ਨਾਲ ਆ ਜੀ, ਹਨੇਰਾ ਨਾ ਕਰਕੇ ਆਈ, ਚੰਗਾ।
ਨਹੀਂ ਨਹੀਂ, ਮੈਂ ਬਸ ਨਿਕਲਣ ਲੱਗੀ ਹਾਂ।
ਚੱਲ।
ਇੱਕ ਤੇ ਬੱਚਿਆਂ ਨੇ ਇੰਨਾ ਖਲਾਰਾ ਪਾਇਆ ਵਾ ਨਾ, ਦੋ ਦੋ ਵਾਰੀ ਝਾੜੂ ਮਾਰਨਾ ਪੈਂਦਾ ਵਾ, ਕਿੰਨਾ ਘੱਟਾ ਵਾ।
ਦੀਦੀ।
ਭਾਬੀ ਜੀ ਤੁਸੀਂ?
ਹਾਂਜੀ ਦੀਦੀ, ਮੈਂ ਤੁਹਾਡੇ ਵਾਸਤੇ ਸੌਣ ਦਾ ਸੰਧਾਰਾ ਲੈ ਕੇ ਆਈ ਹਾਂ।
ਭਾਬੀ ਜੀ ਸੌਣ ਦਾ ਸੰਧਾਰਾ? ਅਜੇ ਤੇ ਸੌਣ ਦਾ ਮਹੀਨਾ ਸ਼ੁਰੂ ਹੀ ਨਹੀਂ ਹੋਇਆ ਤੇ ਤੁਸੀਂ ਪਹਿਲਾਂ ਹੀ ਸੌਣ ਦਾ ਸੰਧਾਰਾ ਲੈ ਕੇ ਆ ਗਏ ਜੇ। ਜਿੰਨਾ ਚੱਕ ਨੂੰ ਤੇ ਸੌਣ ਦਾ ਮਹੀਨਾ ਆਉਣਾ ਵਾ ਤੇ ਉਹਨਾਂ ਚੱਕ ਨੂੰ ਤੇ ਸਮਾਨ ਪੁਰਾਣਾ ਹੋ ਜਾਣਾ ਵਾ, ਤੇ ਮੇਰੀਆਂ ਸਹੇਲੀਆਂ ਦਾ ਉਦੋਂ ਸਮਾਨ ਨਵਾਂ ਹੋਣਾ ਵਾ, ਤੇ ਭਾਬੀ ਜੀ ਇਹਨੇ ਤੇ ਪੁਰਾਣਾ ਹੋ ਜਾਣਾ ਵਾ, ਤੇ ਮੇਰੀਆਂ ਸਹੇਲੀਆਂ ਮੈਨੂੰ ਗੱਲਾਂ ਨਾ ਕਰਨਗੀਆਂ ਵੀ ਇਹ ਤੇ ਪੁਰਾਣਾ ਸਮਾਨ ਆ। ਜੇ ਤੁਹਾਨੂੰ ਇੰਨਾ ਹੀ ਸ਼ੌਂਕ ਸੀ ਮੇਰੇ ਕੋਲ ਆਉਣ ਦਾ ਤੇ ਸੌਣ ਦੇ ਮਹੀਨੇ ਦੋ ਵਾਰੀ ਆ ਜਾਂਦੇ ਹਾਂ।
ਲੈ ਦੱਸ ਦੀਦੀ, ਜਦੋਂ ਮੈਂ ਪਿਛਲੇ ਵਾਰੀ ਲੇਟ ਹੋ ਗਈ ਸੀ ਤੇ ਉਦੋਂ ਕਹਿੰਦੇ ਸੀ ਲੇਟ ਹੋ ਗਈ ਆ, ਕਿੰਨੀਆਂ ਗੱਲਾਂ ਕੀਤੀਆਂ ਸੀ ਮੈਨੂੰ, ਤੇ ਐਤਕੀ ਮੈਂ ਪਹਿਲਾਂ ਆ ਗਈ ਆ ਤੇ ਐਤਕੀ ਵੀ ਗੱਲਾਂ ਕਰੀ ਜਾਣ ਡਿਆ ਜੇ। ਪਿਛਲੀ ਵਾਰ ਵਾਂਗੂ ਇੱਥੋਂ ਹੀ ਲੜ ਕੇ ਭੇਜ ਦੇਣਾ ਵਾਪਸ ਦਰਵਾਜ਼ੇ ਤੋਂ ਕਿ ਅੰਦਰ ਵੀ ਬੁਲਾਓਗੇ?
ਆਜੋ ਭਾਬੀ ਜੀ, ਮਨਾ ਕਿੰਨੇ ਕੀਤਾ ਵਾ? ਭਾਬੀ ਜੀ ਚੱਪਲ ਲਾ ਲਓ ਇੱਥੇ, ਸਫਾਈ ਕੀਤੀ ਮੈਂ ਹੁਣੇ ਹੀ, ਨਾਲੇ ਮੇਰੇ ਕਿਹੜੀ ਘਰ ਕੰਮ ਵਾਲੀ ਲੱਗੀ ਆ, ਆਪ ਹੀ ਸਫਾਈ ਕਰਦੀ ਆ। ਆਜੋ ਹੁਣ।
ਇਹਦਾ ਨਹੀਂ ਕੁਛ ਵੀ ਹੋ ਸਕਦਾ, ਇਹਨੇ ਨਹੀਂ ਕਦੀ ਸੁਧਰਨਾ। ਦੀਦੀ ਤੁਹਾਨੂੰ ਪਤਾ ਵਾ ਸਾਡੀ ਮਜਬੂਰੀ, ਸਾਨੂੰ ਨਣਦ ਦੇ ਘਰ ਆਉਣਾ ਹੀ ਪੈਂਦਾ ਸੌਣ ਦਾ ਸੰਧਾਰਾ ਲੈ ਕੇ। ਤੇ ਬਾਕੀ ਜੇ ਮੇਰੀ ਗੱਲ ਕਰਦੇ ਜੇ ਨਾ, ਮੈਂ ਵੀ ਆਪਣੇ ਸਹੁਰੇ ਆਪ ਹੀ ਕੰਮ ਕਰਦੀ, ਮੇਰੇ ਕੋਈ ਕੰਮ ਵਾਲੀ ਨਹੀਂ ਲੱਗੀ ਵੀ। ਤੇ ਨਾਲੇ ਹੁਣ ਪਾਣੀ ਦਾ ਗਲਾਸ ਲਿਆ ਦਿਓ, ਗਰਮੀ ਬੜੀ ਲੱਗਣ ਡਈ ਮੈਨੂੰ।
ਬਹਿ ਹੀ ਜਾਓ, ਫੇਰ ਹੀ ਪਾਣੀ ਲਿਆਉਂਗੀ, ਖਲੋਤਿਆਂ ਥੋੜੀ ਪਾਣੀ ਲਿਆ ਦੇਣਾ ਵਾ।
ਇਹ ਨਹੀਂ ਸੁਧਰ ਸਕਦੀ। ਇੱਕ ਇਹਦਾ ਭਰਾ ਵਾ, ਮੈਨੂੰ ਘਲਾ ਦਿੰਦਾ ਇੱਥੇ ਬੇਇੱਜ਼ਤੀ ਕਰਾਉਣ ਨੂੰ ਤੇ ਆਪ ਆਉਂਦੇ ਨਹੀਂ ਆ। ਕਾਸ਼ ਕਿਤੇ ਅੱਜ ਮੰਮੀ ਜਿੰਦੀ ਹੁੰਦੀ ਨਾ, ਇਹਨੂੰ ਸਮਝਾਉਂਦੀ ਕਿ ਕੀ ਸਹੀ ਆ ਕੀ ਗਲਤ ਆ, ਇਦਾਂ ਨਹੀਂ ਵਰਤਾਵਾ ਕਰੀਦਾ ਹੁੰਦਾ।
ਆ ਲਓ ਪਾਣੀ। ਭਾਬੀ ਜੀ ਲਿਆ ਵਿਖਾਓ ਕਿਹੜਾ ਸਮਾਨ ਲਿਆਏ ਜੇ।
ਕੋਈ ਨਹੀਂ ਦੀਦੀ, ਗਲਾਸ ਰੱਖੋ, ਵਿਖਾ ਦਿੰਨੀ ਆ ਸਮਾਨ। ਆ ਜਾਓ, ਬਹਿ ਜਾਓ ਇੱਧਰ। ਦੀਦੀ ਆਹ ਤੁਹਾਡਾ ਸੂਟ ਜੇ, ਆਹ ਤੁਹਾਡੀ ਸੱਸ ਦਾ ਸੂਟ, ਦੋ ਸੂਟ ਜੇ, ਇਹ 'ਚ ਫਰੂਟ ਆ ਤੇ ਡਰਾਈ ਫਰੂਟ, ਦੋਵੇਂ ਚੀਜ਼ਾਂ ਜੇ।
ਭਾਬੀ ਜੀ ਆਹ ਸਮਾਨ ਲੈ ਕੇ ਆਏ ਜੇ? ਆਹ ਦੋ ਸੂਟੀਆਂ ਭੜਕਾਉਂਦੇ ਆਏ ਜੇ। ਜਦੋਂ ਮੰਮੀ ਸੀ ਨਾ, ਮੰਮੀ ਮੇਰੇ ਦੋ ਸੂਟ ਲੈ ਕੇ ਆਉਂਦੀ ਸੀ, ਮਠਿਆਈਆਂ ਦੇ ਡੱਬੇ ਵੱਖਰੇ ਆਉਂਦੇ ਸੀ, ਸੋਨੇ ਦੀ ਚੀਜ਼ ਮੈਨੂੰ ਵੱਖਰੀ ਪਾ ਕੇ ਜਾਂਦੀ ਸੀ ਮੰਮੀ, ਤੇ ਮੈਂ ਆਪਣੇ ਗਲੀ ਗਵਾਂਢ ਨੂੰ ਵੀ ਬੜੇ ਚਾਵਾਂ ਨਾਲ ਵਿਖਾਉਂਦੀ ਸੀ। ਹੁਣ ਮੈਂ ਗਲੀ ਗਵਾਂਢ ਨੂੰ ਕੀ ਵਿਖਾਉਂਗੀ ਕਿ ਮੇਰੀ ਭਾਬੀ ਆਹ ਲੈ ਕੇ ਆਈ ਹੈ। ਮੰਮੀ ਕਾਹਦੀ ਚਲ ਗਈ ਦੁਨੀਆ ਤੇ, ਤੁਹਾਨੂੰ ਤਾਂ ਦਿਨ ਦਿਹਾੜ ਹੀ ਭੁੱਲ ਗਏ ਵੀ ਕਿੱਦਾਂ ਨਨਾਣਾਂ ਨੂੰ ਦਿਨ ਦਿਹਾੜ ਦਈਦੇ ਆ। ਲੋਕੀ ਸੱਚ ਹੀ ਕਹਿੰਦੇ ਆ, ਭਰਜਾਈਆਂ ਕਦੇ ਮਾਵਾਂ ਨਹੀਂ ਬਣ ਸਕਦੀਆਂ। ਮਾਵਾਂ ਮਰ ਜਾਂਦੀਆਂ ਨਾ ਤੇ ਪੇਕੇ ਮੁੱਕ ਜਾਂਦੇ ਆ।
ਦੀਦੀ, ਬਸ ਬਹੁਤ ਹੋ ਗਿਆ, ਤੁਸੀਂ ਬਹੁਤ ਕੁਝ ਸੁਣਾਤਾ ਮੈਨੂੰ। ਮੇਰਾ ਤਾਂ ਪਹਿਲਾਂ ਨਹੀਂ ਜੀ ਕਰਨ ਡਿਆ। ਜਿੰਨੀ ਬੇਇੱਜ਼ਤੀ ਤੁਸੀਂ ਮੇਰੀ ਪਿਛਲੀ ਵਾਰੀ ਕੀਤੀ ਹੈ, ਮੈਨੂੰ ਤਾਂ ਅਜੇ ਤੱਕ ਭੁੱਲਦੀ ਨਹੀਂ ਆ। ਉਹ ਤੇ ਤੁਹਾਡੇ ਵੀਰ ਨੇ ਮੈਨੂੰ ਜ਼ਬਰਦਸਤੀ ਕਿਹਾ ਵੀ ਜਾ ਕੇ ਆ ਸੰਧਾਰਾ ਦੇ ਗਿਆ ਕੁੜੀ ਨੂੰ, ਤਾਂ ਮੈਂ ਆਈ ਹਾਂ। ਮੈਨੂੰ ਕੋਈ ਸ਼ੌਂਕ ਨਹੀਂ ਚੜਿਆ ਬਾਰ-ਬਾਰ ਬੇਇੱਜ਼ਤੀ ਕਰਾਉਣ ਦਾ। ਤੇ ਜੇ ਗੱਲ ਕਰਦੇ ਜੇ ਨਾ ਕਿ ਮਾਵਾਂ ਬਿਨਾਂ ਪੇਕੇ ਨਹੀਂ ਹੁੰਦੇ, ਮੈਂ ਤੇ ਤੁਹਾਡੇ ਵੀਰ ਨੇ ਕਦੀ ਕੋਈ ਕਸਰ ਨਹੀਂ ਛੱਡੀ। ਪੂਰਾ ਦਿਨ ਦਿਹਾੜ ਲੈ ਕੇ ਪਹੁੰਚਦੇ ਆ, ਭਾਵੇਂ ਸਾਡੀ ਤਨਖਾਹ ਘੱਟ ਆ, ਪਰ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਆ ਕਿ ਤੁਹਾਨੂੰ ਖੁਸ਼ ਰੱਖੀਏ। ਪਰ ਜਿੰਨਾ ਚਿਰ ਤੱਕ ਤੁਸੀਂ ਆਪਣਾ ਵਿਹਾਰ ਨਹੀਂ ਨਾ ਠੀਕ ਕਰਦੇ, ਨਾ ਤੁਸੀਂ ਖੁਦ ਸੁਖੀ ਰਹਿ ਸਕਦੇ ਜੇ, ਨਾ ਸਾਨੂੰ ਸੁਖੀ ਰੱਖ ਸਕਦੇ। ਦੀਦੀ, ਕਈਆਂ ਦੀਆਂ ਤੇ ਭਰਜਾਈਆਂ ਇਦਾਂ ਦੀਆਂ ਹੁੰਦੀਆਂ ਵਾ ਨਾ, ਕਿੰਨਾ ਪੈਸਾ ਹੋਣ ਦੇ ਬਾਵਜੂਦ ਵੀ ਆਪਣੀਆਂ ਨਨਾਣਾਂ ਕੋਲ ਨਹੀਂ ਪਹੁੰਚਦੀਆਂ ਜਦੋਂ ਉਹਨਾਂ ਦੀਆਂ ਮਾਵਾਂ ਮੁੱਕ ਜਾਂਦੀਆਂ ਵਾ। ਅਸੀਂ ਤੇ ਫਿਰ ਸਾਰੇ ਦਿਨ ਦਿਹਾੜ ਲੈ ਕੇ ਤੁਹਾਡੇ ਕੋਲ ਪਹੁੰਚਦੇ ਹਾਂ, ਭਾਵੇਂ ਅਸੀਂ ਮਾੜੇ ਹਾਂ ਭਾਵੇਂ ਚੰਗੇ ਹਾਂ। ਸਹੀ ਕਿਹਾ ਤੁਸੀਂ, ਭਾਬੀ ਕਦੀ ਮਾਂ ਨਹੀਂ ਬਣ ਸਕਦੀ। ਤੇ ਇਹ ਗੱਲ ਤੁਸੀਂ ਵੀ ਜਾਣਦੇ ਜੇ, ਮੈਂ ਵੀ ਜਾਣਦੀ ਹਾਂ ਕਿ ਮੈਂ ਤੁਹਾਨੂੰ ਕਦੀ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ, ਤੇ ਮਾਂ ਦੀ ਜਗ੍ਹਾ ਦੁਨੀਆ 'ਚ ਕੋਈ ਨਹੀਂ ਲੈ ਸਕਦਾ।
ਭਾਬੀ ਜੀ, ਮੇਰੇ ਘਰੋਂ ਇੱਦਾਂ ਦੁਖੀ ਹੋ ਕੇ ਨਾ ਜਾਓ। ਇਹ ਗੱਲ ਤੁਹਾਨੂੰ ਵੀ ਪਤਾ ਵਾ ਤੇ ਇਹ ਗੱਲ ਮੈਨੂੰ ਵੀ ਪਤਾ ਵਾ, ਤੁਸੀਂ ਕਦੇ ਵੀ ਜ਼ਿੰਮੇਵਾਰੀਆਂ ਤੋਂ ਪਿੱਛੇ ਨਹੀਂ ਹੋਏ। ਪਰ ਭਾਬੀ ਜੀ, ਜਦੋਂ ਦੇ ਮੰਮੀ ਪੂਰੇ ਹੋਏ ਆ ਨਾ, ਮੈਨੂੰ ਇਹੀ ਡਰ ਲੱਗਾ ਰਹਿੰਦਾ ਵਾ ਕਿ ਕਿਤੇ ਮੇਰੇ ਤੋਂ ਭਰਾ ਭਰਜਾਈ ਨਾ ਮੇਰੇ ਛੁੱਟ ਜਾਣ, ਮੇਰੇ ਪੇਕੇ ਨਾ ਛੁੱਟ ਜਾਣ। ਕਹਿੰਦੇ ਆ ਨਾ ਭੋਲੇ ਬਣ ਕੇ ਜਾਓ ਤੇ ਭਰਾ ਭਰਜਾਈ ਵੜਨ ਨਹੀਂ ਦਿੰਦੇ। ਇਸ ਕਰਕੇ ਮੈਂ ਤੁਹਾਡੇ ਤੋਂ ਰੋਬ ਜਮਾਉਂਦੀ ਰਹੀ ਆ। ਮੈਂ ਤੁਹਾਡੇ ਨਾਲ ਬੜਾ ਗਲਤ ਕੀਤਾ ਵਾ ਤੇ ਭਾਬੀ ਜੀ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ ਹੈ।
ਨਾ ਨਾ ਦੀਦੀ, ਤੁਸੀਂ ਕਿਉਂ ਮਾਫੀ ਮੰਗਣ ਡਏ ਜੇ? ਤੁਸੀਂ ਤਾਂ ਉਹ ਘਰ ਦੀ ਧੀ ਜੇ, ਤੇ ਸਾਨੂੰ ਧੀ ਦਾ ਕਿੱਦਾਂ ਖਿਆਲ ਭੁੱਲ ਸਕਦਾ ਵਾ? ਨਾਲੇ ਮੈਂ ਉਹਨਾਂ ਭਰਜਾਈਆਂ ਵਰਗੀ ਥੋੜ੍ਹਾ ਜਿਹੜੀਆਂ ਨਨਾਣਾਂ ਨਾਲ ਮਿਲਦੀਆਂ ਵਰਤਣੀਆਂ ਨਹੀਂ। ਚੁੱਪ ਕਰੋ, ਕੋਈ ਨਹੀਂ, ਤੁਸੀਂ ਰੋ ਨਾ।